ਨਾ ਭਾਈ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਹੈ? ਵਧੀਆ। ਟਰੈਕਟਰ ਲਿਆਇਆ ਰਿਸ਼ਤੇਦਾਰਾਂ ਦੇ, ਅੱਜ ਬੀਜ ਹੋ ਗਈ ਕਣਕ ਉਹਨਾਂ ਦੀ। ਕਣਕ ਬੀਜ ਹੋ ਗਈ, ਆਪਾਂ ਲਿਆਏ ਟਰੈਕਟਰ। ਫਿਰ ਕਹਿੰਦਾ ਟਰੈਕਟਰ ਲੈ ਜਾ, ਮੈਂ ਲਿਆ, ਫੜ ਲਿਆ ਆ। ਆਏ ਨਾ ਕੰਪਿਊਟਰ ਦਾ ਕੰਮ ਲਿਖੀ ਜਾਂਦਾ ਯਾਰ।
ਅੱਧ ਚੋਂ।
ਹਾਂ, ਉੱਥੇ ਚਮਕੌਰ ਤੇ, ਚਮਕੌਰ ਤੇ ਮੈਂ ਛੱਲੇ ਅੱਡਾ ਉਹਨਾਂ ਦਾ ਮੋਟਰਸਾਈਕਲ, ਟਰੈਕਟਰ ਫੜ ਲਿਆ ਯਾਰ।
ਇੱਕ ਬੰਦਾ ਮੈਨੂੰ ਕਹਿੰਦਾ ਫੋਨ ਕਰਦਾ ਤਾ, ਰੋਪੜ ਦਾ ਹੀ ਤਾ ਆਪਣਾ।
ਹਾਂ।
ਉਹ ਟਰੈਕਟਰ ਕਹਿੰਦਾ ਵੀ ਉਹਦੇ ਟਰੈਕਟਰ 'ਚ ਨਾ ਆਵਾਜ਼ ਆਉਂਦੀ, ਨਵਾਂ ਲਿਆ ਤਾ ਉਹਨੇ।
ਹਾਂ।
ਬੱਸ ਮੋੜਤਾ, ਹੁਣ ਕਹਿੰਦਾ ਤੁਹਾਡੇ ਵਾਲਾ ਲਿੱਤਾ ਮੈਂ 655 ਨਵਾਂ ਹੀ।
ਹਾਂ। ਹਾਂ।
ਕਹਿੰਦਾ ਉਹ ਚੋਂ ਹੀ ਆਵਾਜ਼ ਆਉਂਦੀ ਹੈ।
ਕਾਹਦੀ ਆਉਂਦੀ ਆਵਾਜ਼ ਯਾਰ?
ਪਤਾ ਨਹੀਂ, ਮੈਂ ਵੀ ਸਾਡੇ ਤਾਂ ਕੋਈ ਆਵਾਜ਼ ਨਹੀਂ ਆਉਂਦੀ ਸਟਾਰਟ ਕਰੇ ਤੇ।
ਹਾਂ, ਸਟਾਰਟ ਕਰੇ ਤੇ।
ਹਾਂ, ਉਹ ਤੇ ਪਿੱਛੇ ਤੇ ਆਉਂਦੀ ਆਵਾਜ਼ ਟਰੈਕਟਰ ਦੇ।
ਚੈੱਕ, ਅੱਛਾ।
ਮੈਂ ਕਿਹਾ ਵੀ ਆ ਕੇ, ਉਹ ਕਹਿੰਦਾ ਮੈਂ ਆਉਣਾ ਬਾਈ ਦੇਖਣਾ। ਮੈਂ ਕਿਹਾ ਟਰੈਕਟਰ ਬਾਈ ਸਾਡਾ ਗਿਆ ਬਾਈ ਰਿਸ਼ਤੇਦਾਰੀ ਚ।
ਹਾਂ।
ਮੈਨੂੰ ਤਾਂ ਹੁਣ ਫੋਨ ਨੰਬਰ ਨਹੀਂ ਯਾਦ ਕਿਹੜਾ ਕਿੰਨਾ ਹੈ।
ਚੱਲ ਹੁਣ ਆ ਗਿਆ ਹੁਣ ਦੇਖ ਲਵੇ।
ਮੈਂ ਤਾਂ ਹੀ ਮੈਂ ਬਈ ਵੀਡੀਓ ਤੇ ਦੇਖਦਾ, ਮੈਨੂੰ ਫੋਨ ਕਰ, ਟਰੈਕਟਰ ਆ ਗਿਆ ਲੈ।
ਇਹਨਾਂ ਦੇ ਹੈਗੇ ਆ ਪਿੱਛੇ ਸਾਲੇ ਉਹ ਜਿਹੜੇ ਕਿਆ ਕਹਿੰਦੇ ਸਾਲੇ ਨੂੰ, ਪਤਾ ਨਹੀਂ ਸਾਲੇ ਦਾ ਭਲਾ ਜਿੰਨਾ ਆਉਂਦਾ।
ਫੰਕਸ਼ਨ।
ਫੰਕਸ਼ਨ ਨਹੀਂ, ਇੱਕ ਸਾਲਾ ਇਹਦੇ ਪਿੱਛੇ ਨਾ ਜਿਹੜਾ ਉਹ ਚੱਕਰ ਬਣਾ ਕੇ ਰੱਖਦਾ ਇਹਦਾ, ਉਹਦੀ ਬਾਤ ਤਾਂ ਮਾੜੀ ਮੋਟੀ ਆਉਂਦੀ ਕਦੇ।
ਫਿਕਸ਼ਨ। ਪਤਾ ਨਹੀਂ ਉਹ ਟਰੈਕਟਰ ਦੋ ਮੋੜ ਤੇ।
ਇਹਦਾ ਭਲਾ ਜਿਹਾ ਨਾ ਉਹ ਕਹਿੰਦੇ ਉਹਨਾਂ ਨੂੰ ਸਾਲੇ ਨੂੰ।
ਹੁਣ ਇੰਨਾ ਪਤਾ ਨਹੀਂ ਤੈਂ ਹੁਣ ਦੇਖਿਆ ਹੀ ਆ ਆਪਾਂ, ਇਹ ਤਾਂ ਊਂ ਹੀ ਆਵਾਜ਼ ਟਰੈਕਟਰ ਕਰਦਾ ਬਾਜ।
ਹਾਂ, ਹੂੰ ਘੂੰ ਘੂੰ ਦੀ ਆਵਾਜ਼ ਆਉਣੀ ਆ ਸੜਕ ਪਰ।
ਇਹ ਕੋਈ ਆਵਾਜ਼ ਆਉਂਦੀ ਨਹੀਂ ਹੈਗੀ। ਮੈਂ ਵੀ ਉਹ ਹੜਕ ਪਰ ਨਹੀਂ ਆ, ਉਹ ਸਟਾਰਟ ਕਰਦਾ ਨਾ ਪਿੱਛੇ ਤੇ, ਲਿਫਟ ਕੋਲ ਤੇ ਆਵਾਜ਼ ਆਉਂਦੀ ਆ।
ਹਾਂ ਹਾਂ, ਲਿਫਟ ਕੋਲ ਤੇ
ਹੁਣ ਮੈਂ ਬਾਈ ਆ ਕੇ ਤੂੰ
ਕਹ ਟਰੈਕਟਰ ਲਿਆ ਉਰੇ, ਫਿਰ ਦੇਖਦੇ ਆ ਵੀ ਕਾਦੀ ਆਉਂਦੀ ਆ। ਠੀਕ ਨਹੀਂ ਗੱਲ?
ਹਾਂ, ਉਹਨੂੰ ਪਤਾ ਹੋਊਗਾ ਉਹ ਆ ਕੇ।
ਹਾਂ, ਨਾ ਨਾ, ਟਰੈਕਟਰ ਲਿਆਵੇ।
ਉਹ ਟਰੈਕਟਰ ਨਵਾਂ ਵਾ, ਮੋੜਿਆ ਏਜੰਸੀ 'ਚ ਟਰੈਕਟਰ, ਫਰੈਸ਼ ਟਰੈਕਟਰ ਆ, ਉਹਨੂੰ ਕਾ ਲੋੜ ਆ ਫਿਰ ਲੈਣ ਦੀ ਯਾਰ, ਜੇ ਆਵਾਜ਼ ਕਰਦਾ ਕੋਈ ਇਸ਼ੂ, ਕੋਈ ਦਿੱਕਤ ਹੋਵੇ ਕੋਈ।
ਹਾਂ। ਨਹੀਂ, ਜਿਹੜਾ ਤੂੰ ਨਾਲ ਕਹਿੰਦਾ ਦੂਆ ਲਿਆਂਦਾ ਹੁਣ।
ਉਹ ਵੀ ਮੋੜਤਾ ਤਾਂ ਹੀ ਉਹਦਾ ਫੋਨ ਤਾਂ ਹੀ ਆਇਆ ਤਾਂ, ਕਹਿੰਦਾ ਬਾਈ ਮੈਂ ਤਾਂ ਖੜਾ।
ਅੱਛਾ।
ਮੈਂ ਕਹਿੰਦਾ ਬਾਈ, ਮੈਂ ਕਿਹਾ ਬਾਈ ਹੁਣ ਟਰੈਕਟਰ ਸਾਡਾ ਗਿਆ ਰਿਸ਼ਤੇਦਾਰੀ 'ਚ, ਵੀ ਜਦੋਂ ਆਊਗਾ ਉਦੋਂ ਦੇਖ ਲਈ ਤੂੰ।
ਹਾਂ,
ਮੈਨੂੰ ਉਹਦਾ ਨੰਬਰ ਨਹੀਂ ਪਤਾ ਗਿਆ ਹੈ।
ਕਿੱਥੇ ਦਾ ਹੈ?
ਹੈ ਰੋਪੜ ਦਾ ਹੀ ਆਪਣੇ ਦਾ, ਲੋਕਲ ਹੀ ਬੰਦਾ।
ਅੱਛਾ, ਕੋਈ ਆਵਾਜ਼ ਨਹੀਂ ਆਈ ਯਾਰ।
ਬਾਈ ਜੇ ਤਾਂ ਵੀਡੀਓ ਦੇਖਦਾ ਸਾਡੀ ਤੂੰ,
ਆਵੇ ਤਾਂ ਆਲੀ ਭਾਈ ਦੇਖ ਲਈ, ਟਰੈਕਟਰ ਆ ਗਿਆ ਸਾਡਾ।
ਮੈਂ ਫੋਨ ਮਾਰ ਲਈ ਮੈਨੂੰ ਹਨਾ। ਮੈਂ ਹੁਣ ਨੰਬਰ ਭੁੱਲ ਗਿਆ ਕਿੰਨਾ ਯਾਰ, ਤੇ ਮੇਰਾ ਸੇਵ ਨਹੀਂ ਹੋਇਆ ਨੰਬਰ।
ਹਾਂ।
ਮੜਮਾ ਕਿਆ ਹਿਸਾਬ ਕਣਕ ਜੰਮਿਆ ਹੀ।
ਮੰਡ ਮੈਂ ਜਾ ਕੇ ਆਉਂਗਾ ਯਾਰ ਕੱਲ ਕੋਲ ਨੂੰ।
ਹੁਣ ਕਿਆ ਹੋਇਆ ਵਾ?
ਅੱਜ ਗੱਡੀ ਸੁਰਾਉਣ ਗਿਆ ਵਿਆ ਉਹ ਹਸਵੀਰ।
ਕੌਣ? ਗੱਡੀ ਨੂੰ ਕਿਆ ਹੋਇਆ?
ਗੱਡੀ ਤੋਂ ਮੁੱਲੇ ਬੈਰਿੰਗ ਬੂਰਿੰਗ ਜੇ ਪੈਂਦੇ ਆ। ਮੈਂ ਕੰਮ ਕਰਾ ਲਈਦਾ ਮਾੜਾ ਮੋਟਾ, ਟਾਕੀਆਂ ਦਰਵਾਜ਼ਿਆਂ ਜਾਂਦਾ, ਸਫਾਈ ਸਫੂਈ ਕਰਾ ਲਾ। ਹੁਣ ਵਿਆਹ ਤਿੰਨ ਚਾਰ ਵਿਆਹ ਏ, ਠੀਕ ਨਹੀਂ? ਗੱਡੀ ਦੇ ਵਿੱਚ ਬੈਠਦੇ ਆ, ਬੈਰਿੰਗਾਂ ਦੀ ਆਵਾਜ਼ ਆਉਂਦੀ ਆ ਚੱਕਿਆਂ ਦੀ।
ਉਹ ਹੁਣ ਮੈਂ ਕਿਹਾ ਬੈਰਿੰਗ ਬੂਰਿੰਗ ਬਦਲਾ ਲਿਆ, ਨਾਲੇ ਸਰਵਿਸ ਕਰਾ ਲਾ ਇਹਦੀ। ਠੀਕ ਨੀ ਗੱਲ?
ਚੱਲ ਦੇਖ, ਕਣਕ ਦੇਖੀ ਮਾੜੀ ਯਾਰ ਮੇਰੇ ਵਾਲੀ ਵੀ।
ਕਿਹੜੀ?
ਆ ਜਿਹੜੀ ਪਾਣੀ ਲਾਇਆ ਤਾ ਆਪਾਂ ਉਦੋਂ।
ਜੰਮਿਆ ਹੀ।
ਚੱਲ ਦੇਖ ਕੇ ਜੀ ਮਰਜੀ ਚੱਲ।
ਮੈਂ ਗਿਆ ਤਾਂ ਕੱਲ ਦੇਖ ਕੇ ਆਇਆ, ਮੈਂ ਵੀ ਮੋਟਰ ਦੱਬਣ ਜਾਣਾ ਉੱਧਰ।
ਚੱਲ ਚੱਲੀ।
ਗੰਨੇ ਨੂੰ ਜਾਣਾ ਮੋਟਰ ਚਲਾਉਣ।
ਚੱਲ ਚੱਲੀ, ਮੈਂ ਨਾ ਗੰਨਾ ਦੇਖਿਆ ਲੈ ਗੰਨੇ ਮੈਂ ਸੂਰ ਦੇਖਿਆ ਉਹਨੇ ਕੋਈ।
ਟਰੈਕਟਰ ਖੜਾਇਆ ਮੈਂ।
ਟਰੈਕਟਰ ਬੰਦ ਕਰਦੇ, ਮੋਟਰਸਾਈਕਲ ਚੱਲਦੇ ਆ।
ਲਾਈਟ ਹੁਣ ਆਈ, ਮੈਂ ਸਵੇਰ ਦਾ ਲਾਈਟ ਦੇਖਦਾ ਆ। ਹੁਣ ਬਾਬਾ ਕਹਿੰਦਾ ਹੁਣੀ ਆਈ ਹੋਣੀ ਆ, ਮੈਨੂੰ 15-20 ਮਿੰਟ ਹੋ ਗਏ ਇਹਨੂੰ ਤੇ ਅੱਧਾ ਘੰਟਾ ਲਾ ਲਾ। ਆ ਹੁਣੀ ਆਈ ਲੱਗਦੀ ਮੈਨੂੰ, ਕੱਲ ਫਾਲਟ ਪਿਆ, ਲਾਈਟ ਬੰਦ ਹੋ ਗਈ
ਤਾਂ ਮੇਰਾ ਕਣਕ, ਮੇਰਾ ਗੇੜ ਨਹੀਂ ਵੱਜਿਆ, ਮੈਂ ਦੇਖਿਆ, ਮੈਂ ਤੂੰ ਗੰਨਾ ਦੇਖੀ ਆਪਣਾ ਕਹਾ।
ਠੀਕ ਆ, ਚੱਲਦੇ ਆ।
ਚੱਲ ਉੱਠ ਚੱਲੀਏ।
ਮੈਂ ਖੜਾਇਆ, ਮੈਂ ਮੋਟਰਸਾਈਕਲ ਚੱਕ ਲਿਆ ਮੈਂ।
ਮਰਜ਼ੀ ਤੇਰੀ, ਉਰੇ ਬੰਦ ਕਰਨਾ ਬੰਦ ਕਰ ਦੇ।
ਕਾਹਨੂੰ ਕੱਪੜੇ ਪਏ ਆ ਉੱਪਰ ਟਰੈਕਟਰ ਦੇ।
ਬੁਲਟ ਖੜਾ, ਬੁਲਟ ਚੱਲਦੇ।
ਕੱਪੜੇ ਕੁੱਪੜੇ ਆ, ਮੈਂ ਲਿਆਉਂਦਾ ਮੋਟਰਸਾਈਕਲ।
ਜਾ ਫਿਰ ਹਿੰਮਤ ਮਾਰਿਆ ਜਾ। ਫਿਰ ਉੱਥੇ ਨੂੰ ਆ ਜੀ, ਮੈਂ ਉੱਥੇ ਨੂੰ ਚੱਲਿਆ। ਲੈ ਵੀ ਪਹੁੰਚ ਗਏ ਮੋਟਰ 'ਤੇ। ਤੇ ਵੀ ਕਣਕ ਪਾਣੀ ਲਾਏ ਤੇ ਲਾ ਲਓ, ਦੇਖੋ ਫਰਕ, ਪਾਣੀ ਲਾਏ ਤੇ ਸਾਰੀ ਜੰਮਿਆ ਜੀ। ਬਾਕੀ ਆਹ ਰੇਤੇ ਵਾਲਾ ਖੇਤ ਆ ਇੱਕ, ਉਹ ਨਾਲ ਤਾਂ ਇਹ ਦੋਹਾਂ ਨੂੰ ਲਾਇਆ ਤਾ ਪਾਣੀ ਆਪਾਂ ਨੇ। ਬਾਕੀ ਦੇਖ ਲਓ ਉਰੇ ਹੁਣ ਨਿਕਲ ਆਈ ਪਰ ਸਾਰੀ ਕਣਕ, ਰਹੀ ਨਹੀਂ ਕਣਕ ਹੈਗੀ ਕੋਈ, ਸਾਰਾ ਨਿਕਲ ਆਇਆ ਬੀਜ। ਰੇਤੇ ਵਾਲੇ ਦਾ ਹੀ ਪੰਗਾ, ਮੈਂ ਕਿਹਾ ਪਾਣੀ ਉਹ ਲੱਗਦਾ। ਆ ਵੀ ਤੁਹਾਨੂੰ ਲੱਗਦਾ, ਇਹ ਵੀ ਆ ਦੇਖੋ, ਸਾਰਾ ਇਹ ਪਾਣੀ ਲਾਏ ਤੇ ਨਿਕਲਿਆ ਹੁਣ ਇਹ। ਸਾਰਾ ਪਾਣੀ ਲੱਗੇ ਤੇ ਬਾਹਰ ਆ ਗਿਆ। ਬਾਕੀ ਮੱਕੀ ਦਾ ਦੇਖਦੇ ਕਦੋਂ ਦਾ। ਇੱਧਰ ਇਹਦਾ ਜੰਮਦਾ ਪੈ ਰਿਹਾ ਠੀਕ ਤਾਂ, ਜਿਹੜੀ ਆਹ ਹੈ, ਆਹ ਵਾਲੇ ਆ। ਕੱਖ ਦੀ ਸਪਰੇਅ ਕਰਾਈ ਦੀ, ਜਿਵੇਂ ਕੱਖ ਹੋਇਆ ਵਾ। ਉਹ ਕੱਖ ਹੈਗਾ ਮਾੜਾ ਮਾੜਾ। ਬਾਕੀ ਮਲਕੀਤ ਬਾਈ ਨੂੰ ਪੁੱਛਦਾ। ਆਹ ਲੈ, ਇਹ ਤਾਂ ਜੰਮ ਸਹੀ ਸਾਰਾ। ਇਹ ਤਾਂ ਪੂਰੀ ਹਰੇ ਪੈਂਦੀ, ਠੀਕ ਆ, ਇਹਦਾ ਜੰਮ ਸਾਰਾ ਠੀਕ ਆ। ਇਹਦਾ ਹੀ ਰੌਲਾ ਤਾਂ ਜਿਹੜਾ ਰੇਤੇ ਵਾਲਾ ਖੇਤ, ਇਹ ਪਾਣੀ ਦੇ ਬਾਅਦ ਦਾ ਸਾਰਾ ਜੰਮਿਆ ਵੀ ਲੈ। ਹੁਣ ਤੇ ਤਾਂ ਐਂ ਲਾਈਨਾਂ ਦਿਖਦੀਆਂ ਹੋਣੀਆਂ ਨਾਲ ਹੁਣ ਦੇ। ਹੁਣ ਦੇਖੋ ਲਾਈਨਾਂ ਸਾਰੀਆਂ, ਸਾਰਾ ਜੰਮਿਆ ਆ। ਇਹ ਵੀ ਰੇਤੇ ਵਾਲਾ ਖੇਤ ਤਾਂ ਕਰਕੇ ਥੋੜਾ ਪਾਣੀ ਪੂਣੀ ਦਾ ਪਿਆ ਇਸ਼ੂ, ਨਹੀਂ ਤਾਂ ਕੋਈ ਐਡਾ ਸੀਨ ਨਹੀਂ ਤਾਂ। ਆ ਰਹਿ ਗਿਆ ਵੀ ਦੇਖ ਲੈਂਦੇ ਹਾਂ ਹੁਣ। ਆ ਲੈ। ਇਹ ਇਹਨੂੰ ਤੇ ਉਹਨੂੰ ਬਾਬਾ ਦੋਹਾਂ ਨੂੰ ਲੱਗਿਆ ਪਾਣੀ।
ਔਰ ਸਾਰੇ ਲਾਈਨਾਂ ਜੰਮਿਆ ਹੀ ਨੇ। ਤਾਂ ਸ਼ੁਕਰ ਆ ਜੰਮਿਆ ਜੀ, ਨਹੀਂ ਦੁਬਾਰਾ ਬੀਜਣ ਦਾ ਕੰਮ ਛੱਡਣਾ ਤਾਂ। ਆਹ ਤਾਂ ਖੇਤ ਠੀਕ ਹੈ, ਇਹਨੂੰ ਵੀ ਲਾਇਆ ਹੋਇਆ ਪਾਣੀ ਤਾਂ। ਇਹ ਦੋਹਾਂ ਨੂੰ ਲੱਗਿਆ ਪਾਣੀ। ਇਹ ਦੋਏ ਖੇਤ ਰੇਸ ਵਾਲੇ ਆ। ਆ ਜ਼ਮੀਨ ਥੋੜ੍ਹੀ ਜਿਹੀ ਭੱਸੀ ਆ, ਇਹ ਜੰਮੀ ਵੀ ਠੀਕ ਆ। ਬਈ ਕੱਖ ਸਪਰੇਅ ਦਾ ਕੱਖ ਹੋਇਆ ਵਾ ਹਲੇ ਵੀ ਆ ਤੇ। ਸਪਰੇਅ ਦਾ ਪਤਾ ਨਹੀਂ ਕਿਆ ਭਾਈ, ਪਾਣੀ ਲੈ ਤੇ ਬਾਅਦ ਅਸਰ ਕਰਦੀ ਕਹਿੰਦੇ। ਇਹ ਚ ਦੇਖਦੇ, ਇਹ ਚ ਪਾਣੀ ਲਗਾ ਗਿਆ ਤੇ ਕੱਖ ਦੇ ਵਿੱਚ ਹੈਗਾ ਮਾੜਾ ਮਾੜਾ। ਬਾਕੀ ਖੇਤੀਬਾੜੀ ਮਾਹਰ ਨੂੰ ਪੁੱਛਦਾ ਮਲਕੀਤ ਸਿੰਘ ਨੂੰ, ਆਉਂਦਾ ਉਹ, ਉਹੀ ਦੱਸੂਗਾ। ਪੂਰੇ ਪਲਾਟਾਂ ਮਾ ਹਰੇ ਪੈਂਦੀ ਹੁਣ ਇਹਨੂੰ। ਬਰਸੀਨ ਵੀ ਹੋ ਗਿਆ। ਬਾਕੀ ਕੋ ਪਰਾਂ ਕਿਆਰਾ ਐਂਡ ਚ, ਉਹ ਵੀ ਦੇਖਦੇ ਜਾ ਕੇ ਆਪਾਂ ਹੁਣ ਵੀ ਉਹ ਕਿੱਦਾਂ ਜੰਮਿਆ ਹੋਇਆ। ਬਾਕੀ ਆਹ ਲਾਇਆ ਭਾਈ ਆਪਾਂ ਲਸਣ, ਦੋ ਕਿਆਰੇ ਲਸਣ ਦੇ। ਆਹ ਲਾਇਆ ਵਾ ਡੌਲਾਂ ਪਰ, ਉਹ ਸਿੱਧਾ ਇਹ ਤੁਹਾਨੂੰ ਦਿਖਾਉਣ ਦੋਹੇ ਮੈਂ। ਇਹ ਲਾਇਆ ਵਾ ਸਿੱਧੀਆਂ ਲਾਈਨਾਂ 'ਚ, ਇਹ ਲਾਇਆ ਵਾ ਇੱਧਰ ਡੌਲਾਂ ਪਰ। ਇਹ ਦੋ ਦੋ ਲਾਈਨਾਂ ਇੱਕ ਡੌਲ ਪਰ ਲਾਈ ਹੋਈ ਆ। ਇਹ ਵੀ ਪ੍ਰਯੋਗ ਕੇ ਦੇਖਦੇ ਆ ਕਿਆ ਫਰਕ ਆ ਦੋਹਾਂ ਦਾ, ਉਹਦਾ ਕਿਆ ਫਰਕ ਆ, ਇਹਦਾ ਕਿਆ ਫਰਕ ਆ। ਵੈਸੇ ਆਹ ਦੇਖਣ ਨੂੰ ਲੱਗਦਾ ਸੌਦਾ ਵਧੀਆ ਵਾਲਾ, ਬਾਕੀ ਤਾਂ ਰਿਜ਼ਲਟ ਦਾ ਜਦੋਂ ਨਤੀਜਾ ਆਊਗਾ ਉਦੋਂ ਪਤਾ ਲੱਗੂਗਾ ਵੀ ਕਿਹੜਾ ਫਿੱਟ ਬਹਿਆ ਦੋਹਾਂ 'ਚੋਂ। ਆ ਗਿਆ ਬਈ, ਆ ਗਿਆ। ਆ ਜਾ ਬਈ, ਆ ਜਾ, ਖੇਤੀਬਾੜੀ ਮਾਹਰ ਆ ਜਾ।
ਹਾਂ।
ਆ ਜਾ, ਆ ਜਾ। ਕਣਕ ਤਾਂ ਜੰਮੀ ਵੀ ਸਾਰੀ।
ਹਾਂ।
ਜਿੱਥੇ ਪਰਾਲੀ ਜ਼ਿਆਦਾ ਇਹ ਚ, ਆ ਦੇ ਉਰੇ ਪਰਾਲੀ ਜ਼ਿਆਦਾ।
ਮੈਂ ਤੈਨੂੰ ਕਹਿੰਦਾ ਨਹੀਂ ਹੈਗਾ, ਜਿੱਥੇ ਪਰਾਲੀ ਜ਼ਿਆਦਾ ਹੁੰਦੀ,
ਜੰਮੀ ਤਾਂ ਹੋਈ, ਜੰਮੀ ਤਾਂ ਹੋਈ ਉਰੇ ਵੀ ਆ।
ਹੌਲੀ ਹੌਲੀ ਪਾਣੀ ਨਾਲ ਨਿਕਲਣੀ ਆ ਇਹ।
ਹਾਂ, ਮਤਲਬ ਜੰਮੀ ਹੋਈ ਆ, ਫਰਕ ਆ।
ਇਹਨੂੰ ਮੇਰੀ ਗੱਲ ਸੁਣ ਲੈ, ਹੁਣ ਪਾਣੀ ਲਾ ਦੇਵੇ 2-3 ਦਿਨ ਵਿੱਚ, ਇਹ ਸਾਰਾ ਦਾਣਾ ਜੰਮਿਆ ਹੋਣਾ, ਇਹ ਪਰਾਲੀ 'ਚ ਟਿਕਿਆ ਰਹਿੰਦਾ। ਤੇ ਉੱਥੇ ਨਾ ਸਾਲੀ ਪਰਾਲੀ ਵੀ ਜਿਹੜਾ ਦਾਣਾ ਟਿਕ ਗਿਆ ਜਾਂ ਉਹਨੂੰ ਗਿੱਲੇ ਨਹੀਂ ਮਿਲਣੀ। ਜ਼ਿਆਦਾ ਪਰਾਲੀ ਦਾ ਇਹੀ ਪੰਗਾ, ਹੋਰ ਕੁਝ ਨਹੀਂ ਹੈਗਾ।
ਆਹ ਤਾਂ ਠੀਕ ਆ, ਉਹ ਵੀ ਮੈਂ ਦੇਖਿਆ, ਤੁਹਾਨੂੰ ਦਿਖਾਉਣਾ ਚੱਲ ਜਾ ਕੇ।
ਜੰਮਿਆ ਹੀ?
ਹਾਂ।
ਜੰਮਿਆ ਹੀ ਹੋਣੀ ਸਾਰੀ ਜੰਮਿਆ ਹੋਣੀ ਆ ਵੀ, ਜਿਹੜੀ ਤੇਰੀ ਰਹੀ ਵੀ ਨਾ ਮਾੜੀ ਮੋਟੀ ਜਿੱਥੇ ਪਰਾਲੀ ਜ਼ਿਆਦਾ ਹੁੰਦੀ।
ਜੰਮ ਤਾਂ ਆਈ ਸਾਰੀ। ਇਹ ਪਰਾਲੀ ਹੋਈ ਆ, ਇਹ ਸਾਈਡ ਸਾਡਾ ਪਰਾਲੀ ਜ਼ਿਆਦਾ ਤੀ ਆ ਦੇ।
ਆਹੋ, ਉਹ ਹੁਣ ਵੀ ਪਾਣੀ ਲੱਗੇ ਲੱਗਣੀ।
ਨਿਕਲੀ ਤਾਂ ਹੋਈ, ਇਹੋ ਜਿਹੀ ਗੱਲ ਨਹੀਂ, ਪਰ ਥੋੜੀ ਜਿਹੀ ਲੇਟ ਆ ਥੋੜੀ।
ਪਾਣੀ ਲੱਗੇ ਤੇ ਨਿਕਲਣੀ ਹੈ। ਯਾਰ ਦਾਣਾ ਪਿਆ ਨਾ, ਉਹ ਵੀ ਨਿਕਲ ਆਉਣਾ। ਹੁਣ ਇੱਥੇ ਪਰਾਲੀ ਵੀ ਜ਼ਿਆਦਾ ਆ ਜਿੱਥੇ, ਉੱਥੇ ਤਾਂ ਫਾਂਟ ਇੱਕਣੀ ਹੈ, ਜਿੱਥੇ ਮਰਜ਼ੀ ਦੇਖ ਲਈ।
ਉਹ ਦੇਖ।
ਆਹ ਲਸਣ ਵੀ ਲਾਤਾ ਹੈ।
ਲਸਣ ਤੈਂ ਤਾਂ ਲਾ ਕੇ ਹੀ ਪਾਟ ਲਿਆ।
ਇੱਧਰ ਦੇਖ, ਦੋ ਤਰੀਕੇ ਲਸਣ।
ਆ ਵੀ ਠੀਕ ਹੈ, ਡੌਲ ਵਾਲਾ।
ਹੈਂ?
ਡੌਲ ਵਾਲਾ ਠੀਕ ਹੈ।
ਡੌਲ ਵਾਲਾ ਤੇ ਉਹ ਦੂਆ। ਮੈਂ ਤਾਂ ਕਹਿੰਦਾ ਡੌਲ ਵਾਲੀ ਵਧੀਆ।
ਡੌਲ ਵਾਲਾ ਮੋਟਾ ਹੋਊਗਾ ਗਿੱਠੀ।
ਡੌਲ ਵਾਲਾ ਇੱਕ ਤਾਂ ਇਹਨੂੰ ਪੂਰੀ ਆਪਣੀ ਸਪੇਸ ਮਿਲਦੀ ਆਲੇ ਦੁਆਲੇ। ਉੱਪਰ ਤੇ ਜਿੰਨਾ ਮਤਲਬ ਬੜਾ ਹੋਣਾ ਇਹਨੇ, ਉਹ ਚ ਸਪੇਸ ਘੱਟ ਮਿਲਦੀ ਆ, ਆਪਾਂ ਲੈਨ ਲੈਨ ਚ ਲਾਉਂਦੇ ਆ।
ਨਾਲੇ ਡੌਲ ਦਾ ਫਾਇਦਾ ਰਹਿੰਦਾ, ਆਲੂ ਵਾਂਗੂ ਫੁੱਲਦਾ ਫਿਰ।
ਹਾਂ।
ਫੁੱਲਦਾ।
ਉਹ ਉੱਪਰ ਆ ਜਾਂਦਾ ਇੱਕ ਇਹ।
ਰਾਇਆ ਥੋੜੇ ਬਥੇਰਾ ਸਾਲਾ, ਸਾਡੇ ਰਾਇਆ ਜੰਮੇ ਨਹੀਂ ਹੋਊਗਾ, ਨਹੀਂ ਕਿਆ ਚੱਕਰ ਹੋਈ ਹੈ।
ਰਾਇਆ ਬੂਆ ਜੰਮਿਆ ਵਾ।
ਹੈਂ?
ਵਾਧੂ।
ਵਾਧੂ ਰਾਇਆ। ਆਏਂ ਆ ਨਾ, ਪਹਿਲੀ ਵਾਢ ਵਧੀਆ ਹੋ ਜਾਂਦੀ ਰਾਏ ਦੀ, ਹੋਰ ਕੁਛ ਨਹੀਂ। ਪਹਿਲੀ ਵਾਢ ਵਧੀਆ ਹੋ ਜਾਣੀ।
ਉਹ ਚ ਉਹ ਨਾਲੋਂ ਤਾਂ ਆਹ ਸਿਸਟਮ ਵਧੀਆ।
ਆਹ ਠੀਕ ਹੈ।
ਉਹ ਨਾਲੋਂ। ਮੈਂ ਕਹਿੰਦਾ ਐਂ ਲਾ ਵੀ ਲਸਣ। ਇੱਕ ਤਾਂ ਦੇਖ ਪਾਣੀ ਪੂਣੀ ਲਾਉਣ ਨੂੰ ਠੀਕ ਆ।
ਡੌਲ ਪਾ ਕੇ ਨਾ ਦਵੱਲੇ ਇਕੱਠੀਆਂ ਲਾਈ ਆ।
ਇੱਕ ਤਾਂ ਇਹਨੂੰ ਪਾਣੀ ਪੂਣੀ ਨੂੰ ਵੀ ਠੀਕ ਆ।
ਨਾ, ਲੈਨ ਮਾਰਨ ਦੀ ਲੋੜ, ਕਾਹਦੀ ਨਹੀਂ ਲੋੜ।
ਉਸ ਦੀ ਲੋੜ ਨਹੀਂ, ਨਾਲੇ ਮੈਂ ਕਹਿੰਦਾ ਇਹਨੂੰ ਟਾਈਮ ਮਿਲਦਾ ਪੂਰਾ। ਐਂ ਦੇਖੀਂ, ਤੈਨੂੰ ਦਿਖਾਊਂਗਾ ਇਹਦੇ ਨਾਲ ਉਹ ਪਟਾਈ ਹੋਊਗੀ ਇਹਦੀ। ਇਹ ਹੋਊਗਾ, ਕਿਆ ਹੁੰਦਾ ਉਹ?
ਮੋਟਾ ਹੋਊਗਾ।
ਮੋਟਾ ਹੋਊਗਾ ਸਾਈਜ਼।
ਮੋਟਾ ਹੋਊਗਾ ਸਾਈਜ਼ ਦਾ।
ਉਹ ਹੈਗਾ ਧਰਤੀ ਦੇ ਨਾਲ, ਇਹ ਹੈਗਾ ਧਰਤੀ ਦੇ ਉੱਪਰ, ਉੱਪਰ ਤੇ ਮਿੱਟੀ ਲੱਗੀ ਵੀ ਇਹਨੂੰ।
ਠੀਕ ਹੈ।
ਇਹਨਾਂ ਇਹ ਹੈਗਾ ਪੂਰਾ ਫੁੱਲਣਾ ਸਾਹ ਲੈ ਕੇ, ਉਹਨਾਂ ਹੇਠਾਂ ਨੂੰ ਜ਼ੋਰ ਲੱਗ ਜਾਣਾ।
ਫਰਕ ਤਾਂ ਹੈ।
ਫਰਕ ਹੈ ਚੀਜ਼ ਦਾ। ਬਾਕੀ ਨਤੀਜਾ ਦੱਸੂਗਾ।
ਨਤੀਜੇ ਤਾਂ
ਉਹ ਆਪਾਂ ਤਾਂ ਆਪਣਾ ਐਸਟੀਮੇਟ ਲਾ ਰਹੇ ਹਾਂ। ਜੋ ਨਤੀਜਾ ਆਊਗਾ ਉਹ ਦੱਸੂਗਾ ਵੀ ਕਿਆ ਚੀਜ਼ ਹੈ।
ਕਿੱਕਣਾ ਇਹ ਕੰਮ। ਹਾਂ।
ਬਾਕੀ ਉਹ ਐਂਡ 'ਚ ਕਿਆ ਲਾਇਆ ਵਾ?
ਹੈਂ?
ਉਹ ਕਿਆ ਲਾਇਆ ਵਾ?
ਉਹ ਤਾਂ ਰਿੰਡ ਹੈ। ਕਿਆ ਹੋਗਾ? ਹਾਂ।
ਉਹ ਐਂਡ 'ਚ।
ਐਂਡ 'ਚ ਆਲੂ ਲੱਗਦੇ ਮੈਨੂੰ।
ਆਲੂ ਵੀ ਲਾਤੇ।
ਉੱਪਰ ਆਏ ਹੋਏ ਨਹੀਂ ਉਦਣ ਦੇ ਇੱਧਰ ਨੂੰ।
ਇਹ ਦੋ ਡੰਗ ਦੇ ਆਲੂ ਹੋਣੇ ਤਾਂ।
ਉਹ ਇਹਨੂੰ ਆਏ ਤਾਂ ਵੀ ਪਿਛਲੇ ਸਾਲ ਜ਼ਿਆਦਾ ਪੈਸੇ ਵੱਟ ਲਏ ਵੀ ਕਿਤੇ ਭੁੱਲ ਨਾ ਜਾਈਏ ਲਾਉਣੇ।
ਦੇਖ ਤਾਂ ਕਿਆ ਹੈ।
ਆਲੂ ਵੀ ਲੱਗਦੇ ਆ। ਆਲੂ ਇਹ ਆ।
ਤਾਂ ਮੈਂ ਤਾਂ ਗੇੜੇ ਨਹੀਂ ਮਾਰਿਆ ਉਰੇ, ਹੁਣ ਦੇਖੀ।
ਆਲੂ ਆ ਗਏ।
ਫਿਰ ਅਗਾਂਹ ਕਿਤੇ ਵਿਹਲਾ ਹੈ।
ਗਾਂਹ ਵੀ ਬੀਜੂਗਾ ਹਲੇ।
ਬੀਜੂ ਹਲੇ। ਆਲੂ ਹੈ ਭਾਈ ਲੈ।
ਆਲੂ ਹੈ।
ਆਲੂ।
ਰੱਖ ਲਿਆ।
ਹਾਂ, ਪਿਆਜ਼ ਲਾਉਂਗੇ ਭਾਈ।
ਉੱਥੇ ਪਿਆਜ਼।
ਪਾਣੀ ਪੂਣੀ ਸਿਸਟਮ ਮੈਂ ਵਧੀਆ ਬਣਾਇਆ ਭਲਾ।
ਹੈਂ?
ਸਿਸਟਮ ਪਾਣੀ ਵਾਲਾ।
ਹੋ ਲੈ ਹੋ ਜਾ।
ਆਲੂ ਨੇ।
ਲਾਊਗਾ ਉਹ। ਵਧੀਆ ਆਲੂ। ਗੰਦੇ ਪਿਆ ਤਾਂ ਨਹੀਂ, ਕੱਖ ਪਿਆ ਤਾਂ ਸਾਰੇ।
ਮੇਰੀ ਸੁਣ ਲੈ ਗੱਲ, ਦੂਰ ਤੇ ਲੱਗਦਾ ਆਲੂ ਬਹੁਤ ਆ ਇਹ, ਇੰਨਾ ਕੁ ਵੀ ਆਪਣੇ ਖਾ ਖਾ ਘਰਦਿਆਂ ਨੂੰ ਖਾਣ ਨੂੰ।
ਜੇ ਇੰਨੇ ਮੈਂ ਵੀ ਲੋਟ ਆ ਗਿਆ, ਡੇਢ ਦੋ ਟੋਟੇ ਹੋ ਜਾਂਦੇ ਆ।
ਦੋ ਤਿੰਨ ਬੋਰੀਆਂ ਹੋ ਗਏ ਬਹੁਤ ਆ।
ਬਹੁਤ ਹੈ।
ਦੋ ਤਿੰਨ ਬੋਰੀਆਂ ਆਰਾਮ ਕੇ ਹੋਣੀ ਮੈਂ ਕਹਿੰਦਾ ਹੋਰ।
ਹਾਂ।
ਜੇ ਆਲੂ ਵਧੀਆ ਨਿਕਲ ਗਿਆ।
ਹੋਰ।
ਜੇ ਕਿਤੇ ਬਲੈਟ ਬਲੂਟ ਜੀ ਫੇਰ ਪੈ ਗਈ ਫਿਰ ਤਾਂ।
ਸਾਗ ਤਾਂ ਤੇਰੇ ਵਾਲਾ ਹੋ ਗਿਆ।
ਹੈਂ?
ਇਹ ਤਾਂ ਕਹਿੰਦਾ ਮੈਨੂੰ ਰਿੰਨੋ।
ਸਾਗ ਰਿੰਨ ਲਿਆ ਅੱਜ?
ਬਸ ਮੈਂ ਤੈਨੂੰ ਕਹਿੰਦਾ ਨੀ ਵੀ ਸਾਗ ਤਾਂ ਕਹਿੰਦਾ ਮੈਨੂੰ ਰਿੰਨੋ।
ਸਾਗ ਤੋੜ ਲੈ ਕੇ ਰਿੰਨ ਲਿਆ ਅੱਜ। ਹਲੇ ਹੈ ਨਹੀਂ, ਹਲੇ ਥੋੜਾ ਬੜਾ ਹੋਣ ਦੇ ਹੋਰ।
ਹਲੇ ਪੱਤਾ ਥੋੜਾ ਜਿਹਾ ਆ, ਗੰਦਲ ਜੀ ਬਣਨੀ ਨਾ ਇਹਦੀ।
ਹਾਂ, ਫੇਸ ਪੱਤਾ ਜ਼ਿਆਦਾ ਹਲੇ, ਗੰਦਲ ਘੱਟ ਆ।
ਫੇਰ ਗੱਲ ਹਾਂ। ਇਹ ਪੱਤੇ ਦਾ ਸਾਗ ਨਹੀਂ ਹੋ ਜਾ ਬਣਦਾ, ਜੇ ਤਾਂ ਗੰਦਲ ਦਾ ਬਣਦਾ।
ਇਹ ਤਾਂ ਆਪਾਂ ਵਿੱਚ ਰਾਇਆ।
ਇਹ ਮੈਨੂੰ ਯਾਰ ਬੀਜ ਹੋਰ ਲੱਗਦਾ, ਉਹ ਹੋਰ ਲੱਗਦਾ ਇਹ ਲਸਣ ਦਾ।
ਨਹੀਂ, ਇੱਕੋ ਬੀਜ ਦਾ।
ਨਹੀਂ, ਪੱਤੇ ਦਾ ਫਰਕ ਹੈ। ਇਹ ਵੀ ਸਾਲੇ ਦੋ ਤਿੰਨ ਬੀਜ ਹੈ।
ਬਾਕੀ ਰੱਬ ਜਾਣੇ ਉਹਨੂੰ ਹਾਂ।
ਹੋ ਸਕਦਾ। ਇਹ ਕਹਿੰਦਾ ਰਾਇਆ, ਜੌਂ, ਬਰਸੀਨ। ਤਿੰਨ ਆਈਟਮਾਂ। ਚਲੋ ਹੁਣ ਕਣਕ ਦੇਖਿਓ ਪਰਾਂ ਜਾ ਕੇ ਮਾੜਾ ਜੀ।
ਚੱਲ। ਮੈਂ ਕਿਹਾ ਸਾਰੇ ਜੰਮੇ ਸਾਈਡ ਦੇਖ ਲੈ।
ਹੈਂ?
ਆ ਸਿਆੜ।
ਹਾਂ।
ਸਾਰੇ ਜੰਮੇ ਏ।
ਇੱਕ ਬਾਈ ਦਾ ਫੋਨ ਵੀ ਆਇਆ ਤਾ, ਕਹਿੰਦਾ ਬਾਈ ਵੀ ਪਾਣੀ ਤੇ, ਕਹਿੰਦਾ ਪਾਣੀ ਤੇ ਲਾਤਾ ਤੈਂ।
ਹਾਂ।
ਕਹਿੰਦਾ ਤੈਨੂੰ ਦੁਬਾਰਾ ਬੀਜਣੀ ਪੈ ਜਾਣੀ।
ਲੈ, ਇਹ ਨਹੀਂ ਬੀਜਣੀ ਪੈਣੀ ਦੁਬਾਰਾ।
ਮੈਂ ਕਿਹਾ ਚੱਲ ਬਾਈ ਵੀ ਕੋਈ ਗੱਲ ਨਹੀਂ।
ਹਾਂ।
ਵੀ ਹਲੇ ਟਾਈਮ ਹੈਗਾ ਏ, ਵੀ ਪਾਣੀ ਲਾ ਕੇ ਦੇਖ ਲਈਏ ਵੀ ਕਾਹਨੂੰ ਖਰਚਾ ਕਰਨਾ।
ਨਾ, ਨਾ, ਠੀਕ ਹੈ, ਸਾਰੇ ਪੱਧਰੇ ਦਿਖਦੇ ਆ।
ਜਾਮ ਓ।
ਸਾਰੇ ਜੰਮੇ ਈ।
ਬਾਈ ਉਹੀ ਗੱਲ ਹੋਈ, ਜੇ ਜੰਮ ਗਈ, ਜੇ ਨਾ ਜਾਂਦੀ ਫਿਰ ਬਾਈ ਫਿਰ ਤਾਂ ਚਾਰਾ ਕੋਈ ਹੈ ਨਹੀਂ, ਫਿਰ ਤਾਂ ਵੇਚਣੀ ਪੈਣੀ ਦੁਬਾਰਾ। ਹੁਣ ਵਧੀਆ ਜੰਮੀ ਵੀ ਲੈ।
ਠੀਕ ਜੰਮੇ ਸਾਰੇ, ਸਾਈਡ ਦੇਖਣ ਲੱਗ ਗਿਆ ਯਾਰ। ਸਾਰੇ ਖੇਤ ਭਰ ਜਾਣਾ ਹੁਣ।
ਕੋਈ ਉਹ ਨਹੀਂ ਹੈਗਾ ਵੀ ਸਿਆੜ ਨਹੀਂ ਇਹਦਾ, ਸਾਰੀ ਜੰਮਿਆ ਜੀ। ਇਹਦਾ ਇੱਕ ਸ਼ਾਇਦ ਕੈਮਰੇ ਤੁਹਾਨੂੰ ਦੱਸਦਾ ਪਰਾਲੀ ਕਰਕੇ ਨਾ। ਪਰ ਐਨ ਵਧੀਆ ਜੰਮੀ ਵੀ ਆ ਲੋ।
ਜੇ ਕੈਮਰਾ ਲਾ ਦੇ ਐ ਸਿੱਧਾ ਸਿਆੜ ਪਰ ਸਾਰਾ ਦਿਖ ਚਮਕੂਗਾ।
ਹਾਂ, ਆਪਾਂ ਜਿਹੜੇ ਅੱਜ ਸਿਆੜ ਮਾ ਖੜੇ ਆ ਹੁਣ।
ਤੇ ਸਿਆੜ ਇਹ।
ਹੁਣ ਤਾਂ ਲੈਣ ਲੈਣ ਦਿਖਦੀ ਆ।
ਹਾਂ।
ਆਹ ਲੈ।
ਨਿਕਲ ਆਈ ਆ, ਨਿਕਲਦੀ ਵੀ ਐ।
ਇਹ ਨਿਕਲਦੀ ਵੀ ਹੈ ਨਾ।
ਹਾਂ, ਨਿਕਲਦੀ ਵੀ ਐ ਕਣਕ। ਆਹ ਦੇਖ ਹੁਣ, ਆਹ ਨਿਕਲਦੀ ਐ, ਇਹ ਰਾਤ ਦੀ ਨਿਕਲੀ ਵੀ ਆ। ਆਹ ਦੇਖ, ਆਹ ਇੱਕ ਅੱਧੇ ਦਿਨ ਦੀ ਨਿਕਲੀ ਵੀ ਐ ਇਹ। ਸਮਝੇ ਗੱਲ? ਇੱਕ ਨਾ ਨਿਕਲਦੀ ਵੀ
ਕੱਖ ਚ ਕੱਖ ਕਿੰਨਾ ਹੋਇਆ ਵਾ ਦੇਖਦਾ ਉਰੇ।
ਹੋਰ, ਆਹ ਦੇ।
ਨਾ, ਆਹ ਕੱਖ ਦੀ ਸਪਰੇਅ ਤਾਂ ਕਰਾਈ ਵੀ ਤੀ ਯਾਰ।
ਇਹ ਚੌੜੇ ਪੱਤੇ ਵਾਲੀ ਪਾਈ ਤਾਂ ਥੀ, ਚੌੜੇ ਵਾਲੀ ਪੱਤੀ ਕਿਹੜਾ
ਪਾਈ ਤਾਂ ਹੈਗੀ ਤੀ, ਮੈਂ ਮਾਰਿਆ ਹੀ ਨਹੀਂ ਕੋਈ।
ਤੇ ਮੈਂ ਉਹੀ ਕਹਿੰਦਾ।
ਕੱਖ ਤਾਂ ਉਹ ਤੈਨੂੰ ਉਰੇ ਨੂੰ ਆ,
ਉਹ ਯਾਰ ਗੁੱਲੀ ਡੰਡਾ ਬਹੁਤ ਹੈ ਕਣਕਾਂ ਦੀ, ਜਿਹੜੇ ਸਪਰੇਅ ਵੀ ਹੋਈ ਵੀ ਆ।
ਆ ਕੱਖ ਦੇਖੀ ਤਾਂ ਆਲੀ?
ਆਹ ਨਹੀਂ ਦੇਖੀ ਮੈਂ।
ਦੇਖ, ਇਹ 'ਚ ਵੀ ਕੱਖ ਦੇਖਿਆ ਇਹ 'ਚ ਮੈਂ। ਯਾਰ, ਆ ਦੇ, ਇਹ 'ਚ ਵੀ ਕੱਖ ਹੈਗਾ।
ਵਿੱਚ ਤਾਂ ਕਹੀ ਜਾਂਦੇ ਕਿ ਪਾਣੀ ਦੇ ਬਾਅਦ ਮਾਰਨਾ ਇਹਨੇ।
ਪਾਣੀ ਲਾ ਤਾਂ ਉਹ ਕੰਮ ਮਾਰਨਾ, ਪਰ ਆਪਣੇ ਪਰ ਹੋਇਆ ਤਾਂ ਹੋਇਆ।
ਹੋ ਤਾਂ ਗਿਆ ਹਾਂ।
ਹਨਾ? ਮੈਂ ਹੁਣ ਪਤਾ ਨਹੀਂ ਇਹਦਾ ਰਿਜ਼ਲਟ ਦੇਖਣਾ ਪੈਣਾ।
ਇਹ ਧਾਨ ਹੈ ਪਰ।
ਧਾਨ ਤਾਂ ਆਪਣੇ ਥਾਂ ਜਾਣੀ ਜਾਣਾ ਹੁਣ।
ਵਿੱਚੇ ਕਹੀ ਜਾਂਦੇ, ਕਹਿੰਦੇ ਜੰਮਦਾ ਹੈਗਾ ਵੀ ਪਾਣੀ ਦੇ ਬਾਅਦ ਮਰਦਾ ਇਹ।
ਉਰੇ ਦੇਖ ਆਹ ਖੇਤ 'ਚ ਮੈਂ ਦੇਖਿਆ ਵਾ ਕੱਖ।
ਤੂੰ। ਨੂੰ ਪਾਣੀ ਲਾ ਦੋ। ਹਾਂ।
ਆਹ ਦੇ। ਆਹ ਦੇ।
ਹੈਗਾ।
ਹੈ?
ਹਾਂ। ਹੈਗਾ।
ਬਾਕੀ ਦੇਖਦੇ ਹਲੇ, ਇਹਨੂੰ ਹਲੇ ਪਾਣੀ ਲਾਇਆ ਨਾ ਖੇਤ ਨੂੰ। ਇਹਨੂੰ ਪਾਣੀ ਲਾ ਕੇ ਦੇਖਦੇ, ਜੇ ਨਹੀਂ ਮਰਿਆ ਫਿਰ ਤਾਂ ਕਰਨਾ ਪੈਣਾ ਹੀਲਾ ਇਹਦਾ, ਨਹੀਂ ਤਾਂ ਕਰੂਗਾ।
ਨਹੀਂ, ਫਿਰ ਸਪਰੇਅ ਹੋਊਗੀ ਹੋਰ ਇੱਕ, ਹੋਰ ਕਿਆ।
ਆਹ ਦੇ, ਆਹ ਪਲਾਂਟ ਦੇ। ਇਹ ਵੀ ਸਹੀ ਆ, ਉਹ ਵੀ ਸਹੀ ਆ, ਐਂਡਰਾ ਦਿਖਾਤਾ, ਉਹ ਵੀ ਸਹੀ ਆ।
ਉਹ ਐ ਮੈਂ ਹੀ ਸੁੱਕਤੀ ਮਾੜੀ ਜਿਹੀ ਇੱਥੇ।
ਆਹ ਹੇਠਲਾ ਸਾਰਾ ਹੀ ਬਾਈ ਇਹ ਰੇਸ ਵਾਲਾ ਖੇਤ ਆ।
ਆਹ ਡੱਬ ਖੜੱਬਾ ਜੰਮਿਆ ਤਾ ਇਹ। ਹੁਣ ਭਰ ਗਏ ਸਿਆੜ ਸਾਰੇ।
ਹੁਣ ਸਾਰਾ ਭਰ ਗਿਆ ਲੈ।
ਪਾਣੀ ਦੇ ਬਾਹਰ ਭਰੇ ਆ ਇਹ।
ਪਾਣੀ ਦਾ ਫਾਇਦਾ ਹੋ ਗਿਆ। ਨਹੀਂ ਤਾਂ ਫਿਰ ਉਹ ਤਾਂ ਇੱਕ ਆਪਸ਼ਨ ਹੈਗਾ ਹੀ ਆਣੇ ਦੁਬਾਰਾ ਬੀਜਣ ਵਾਲਾ।
ਉਹ ਤਾਂ ਹੈ ਆ ਫਿਰ।
ਉਹਦਾ ਆਖਰੀ ਚਾਰਾ।
ਜੇ ਜੰਮਿਆ ਹੀ ਤਾਂ ਲੋਟ ਹੈ।
ਜੰਮਿਆ ਹੀ ਤਾਂ ਲੋਟ ਆ, ਪਾਣੀ ਲਾ ਕੇ ਜੰਮਿਆ ਹੀ ਫਿਰ ਕਿਆ ਖਰਚਾ ਪਾਣੀ ਨੂੰ। ਬਾਕੀ ਆਹ ਦੇਖ ਲੈ, ਇਹਨੂੰ ਵੀ ਲਾਇਆ ਪਾਣੀ।
ਭਰ ਗਏ ਖੇਤ ਐਨ। ਸਾਰੇ ਭਰ ਗਏ।
ਆ ਲੈ, ਦੇਖ ਲੱਗੇ। ਇਹ ਨਾਲੋਂ ਜ਼ਿਆਦਾ ਮੂੰਹ ਲਾਦੀ ਹੁਣ।
ਆਹ ਜ਼ੂਮ ਹੋ ਗਿਆ ਸਮਾਂ ਕਰਕੇ ਲੈ। ਸਾਰਾ ਭਰਿਆ ਪਿਆ ਲੈ। ਇੱਥੇ ਪਰਾਲੀ ਆ ਨਾ, ਆ ਦੇ। ਇਹ ਤੂੰ ਕੈਮਰੇ ਮਾ ਦੇਖਦੇ ਵੀ ਘੱਟ, ਨੰਗੀ ਅੱਖ ਦੇਖੂਗਾ ਕਿ ਪੂਰੀ ਜੰਮੀ ਹੋਈ ਕਣਕ।
ਹੋਰ ਕੈਮਰਾ ਤਾਂ ਇੱਕ ਨਹੀਂ ਦਿਖਾਉਂਦਾ, ਕੈਮਰਾ ਤਾਂ ਜਦ ਪੂਰੀ ਫਸਲ ਜਦ ਦਿਖਾਉਂਦਾ, ਜਾਂ ਸਾਲੀ ਐ ਗੋਡੇ ਗੋਡੇ ਹੋ ਜਾਂਦੀ ਹੈ, ਹੈ ਕਿ ਨਹੀਂ?
ਆਹੋ, ਇਹ ਕਿਹੜੇ DSLR ਆ?
ਇੱਥੇ ਇੱਕ ਗਾਂ ਫਿਰਦੀ ਆ, ਕਹਿੰਦੇ ਅਵਾਰਾ ਯਾਰ। ਕਹਿੰਦੇ ਕਣਕ ਗੰਨੇ ਮਾ ਵੜ ਜਾਂਦੀ, ਦਿਨ ਮਾ ਨਿਕਲੇ, ਉਹ ਰਾਤ ਨੂੰ ਨਿਕਲੇ ਹੁੰਦੀ ਆ, ਵੀ ਕਣਕ ਖਾਂਦੀ ਆ।
ਕਿੱਥੇ? ਤੈਂ ਘਰ ਜਾਣੀ ਆ?
ਮੈਂ ਕਿਆ ਕਰਾਉਣਾ?
ਮੈਂ ਲੈ ਜਾ ਲੈਣੀ ਆ।
ਨਾ ਨਾ, ਕਹਿੰਦੇ ਇੱਥੇ ਕਣਕ ਸਾਰੇ ਢੁੰਡ ਕਰ ਗਈ ਨੀਤਰ ਵਾਲੀ।
ਫਿਰ ਤਾਂ ਮੇਰੇ ਤਾਂ ਹੈ ਛੋਟੀ ਕਣਕ ਮੇਰੀ ਹਲੇ।
ਚੱਲ ਬਾਈ, ਉਹਨਾਂ ਨੇ ਵੀ ਖਾਣਾ ਹੀ ਹੈ।
ਖਾਣਾ ਤਾਂ ਹੈ, ਬਰਸੀਨ।
ਖਾਣ ਕਰਦੇ ਜਾਂ ਖਰਾਬ।
ਹੋਰ ਖਾ ਲਓ, ਅੱਜ ਕਣਕ ਖਾਣੀ ਆ।
ਹਾਂ। ਹੋਰ।
ਗੋਭੀ ਚੰਗੀ ਹੋਈ ਬਾਕੀ।
ਠੀਕ ਹੈ, ਵਧੀਆ ਹੈ। ਆਹ ਤਾਂ ਪਾਣੀ ਹੁਣ ਮੇਰੀ ਗੱਲ ਸੁਣ ਲੈ, ਬੱਤ ਆ ਗਿਆ ਇਹ, ਮੈਂ ਕਹਿੰਦਾ 4-5 ਦਿਨ ਹੋਏ ਹੋਣੇ ਆਏ ਨੂੰ, 5 ਕੁ ਦਿਨ
ਹੋ ਗਏ, ਹਾਂ, 4-5 ਦਿਨ ਹੋ ਗਏ।
ਰੇਤਾ ਹੈ ਨਾ।
ਹਾਂ, ਹੋ ਗਏ।
ਜੇ ਹੋਵੇ ਡਾਕਰ ਐ ਵੜ ਹੋ ਜੂ।
ਡਾਕਰ ਨਹੀਂ ਵੜ ਹੁੰਦਾ ਵਿੱਚ ਭਾਈ।
ਜੁੱਤੀ ਪਾਈ ਘੁੰਮਦਾ ਬੰਦਾ ਲੈ।
ਰੇਤਾ ਚੀਜ਼ ਇਹੋ ਜਿਹੀ ਹੈ। ਜੇ ਇਹ ਡਾਕਰ ਹੁੰਦੀ, ਫਿਰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ ਸੀ।
ਹੋਰ।
ਫਿਰ ਤਾਂ ਗਿੱਲਾ ਕਣਕ ਜੰਮੇ ਆਉਣ ਦੀ। ਉਹ ਰੇਤੇ ਦਾ ਪਾਣੀ ਲੱਗਿਆ ਦੁਬਾਰਾ ਇਹਨੂੰ।
ਹਾਂ।
ਇਹ ਜ਼ਮੀਨ ਅੱਜ ਹੈਗੀ ਆਲੂ ਵਾਲੀ। ਦੇਖ ਇੱਧਰ, ਜੇ ਤੂੰ ਮੇਰੀ ਗੱਲ ਆ ਦੇਖੀ, ਧਿਆਨ ਰੱਖੀਂ, ਇਹਦੇ ਸਾਈਡ ਪਰ ਸਾਰੇ ਖੇਤ ਨੀਵੇਂ ਆ, ਉਧਰ ਦੇਖ।
ਹਾਂ, ਹਾਂ।
ਹੈ ਕਿ ਨਹੀਂ? ਉਹ ਵੀ ਉਧਰ ਨੀਵਾਂ ਖੇਤ ਆ।
ਉਹ ਵੀ ਨੀਵਾਂ ਪਰ।
ਹੈਂ, ਉੱਪਰ ਤੇ ਹੈ ਰੇਸਲਾ, ਇਹ ਚ ਆਲੂ ਲਾਵੇ।
ਇਹਦੇ ਚ ਆਲੂ ਲਾ।
ਠੀਕ ਆ, ਜੇ ਮੰਨ ਲਾ ਪਾਣੀ ਪੂਣੀ ਖੜਦਾ, ਸਾਈਡ ਤੋਂ ਰੱਖ ਆਪਣਾ ਖਾਲਾ, ਦੋ ਖਾਲਾਂ। ਪਾਣੀ ਕੱਢ ਦੇ ਉੱਥੇ ਨੂੰ। ਇਹ ਕਿਸੇ ਦਾ ਸਬਜ਼ੀ ਵਾਲੇ ਖੇਤ ਆ ਇੱਥੇ।
ਹੋਰ।
ਐਵੇਂ ਤੈਨੂੰ ਕਹਾਂ।
ਸਬਜ਼ੀ ਵਾਲੀ ਹੀ ਹੈ ਬਾਈ ਇਹ।
ਆਹ ਦੋਏ ਖੇਤ। ਉਹਦਾ ਆਲੂ ਲਾਵੇ, ਆਲੂ ਬਹੁਤ ਹੋਏ, ਮੇਰੀ ਸਲਾਹ ਨਾ ਹੋ ਤਾਂ ਜਾਵੇ, ਹੈ ਇਹ ਵੀ ਯਾਰ ਚੀਜ਼ ਸਾਰੀ ਇੱਕੋ ਹੀ ਆ।
ਸਬਜ਼ੀ ਤਾਂ ਇਹਨਾਂ 'ਚ ਵੀ ਹੋ ਜੂ ਉੱਪਰ। ਇੱਕੇ ਚੀਜ਼ ਆ ਇਹ।
ਇਹ ਮਜ਼ੇ ਦਾ ਮਾੜਾ ਜਿਹਾ ਫਰਕ ਆ।
ਹੋਰ ਉੱਚੇ ਆ ਇਹਦੇ।
ਇਹ ਆਪਾਂ ਮੇਨ ਚੱਕਰ ਤਾਂ ਪਾਣੀ ਖੜਨੇ ਦਾ।
ਆਹੋ ਬਈ, ਇਹ
ਪਾਣੀ ਨਹੀਂ ਨਿਕਲ ਜਾਣਾ। ਹਾਂ, ਪਾਣੀ ਉਹਦੇ ਡੋਲ ਮਾਰ, ਪਾਣੀ ਕੱਢ ਦੇ।
ਹੋਰ।
ਗਾਹਾਂ ਨੂੰ ਦੇਖਦੇ ਆ, ਇਹ ਵਾਰ ਤਾਂ ਹੁਣ ਕਣਕ ਲਾਤੀ। ਗਾਹਾਂ ਨੂੰ ਉਹ ਹਿਸਾਬ ਨਾਲ ਵੀ ਫਸਲ ਬੀਜਣੀ ਆ ਵੀ ਆਲੂ ਲਾਉਣੇ ਆ।
ਨਾ ਨਾ, ਠੀਕ ਹੈ।
ਆਲੂ ਲਾ ਕੇ ਫੇਰ ਗਾਹਾਂ ਗੰਨਾ ਲਾ ਲੂੰਗੇ।
ਗੰਨਾ ਲਾ ਲਵੇ।
ਠੀਕ ਨੀ? ਇਹਨਾਂ ਖੇਤਾਂ 'ਚ, ਹੇਠਾਂ 'ਚ। ਆ ਪੂਰਾ ਇੱਕ ਕਿੱਲਾ। ਇਹ 'ਚ ਆਲੂ ਲਾ ਕੇ ਗੰਨਾ ਲਾਉਣਾ।
ਅਸਲੀ ਕਸੁੰਬੀ ਜੀ ਹੋ ਗਈ ਉਹਦਾ ਖੁੰਝੇ ਮੈਂ। ਇਹ ਗੰਨੇ ਕਰਕੇ ਹੋਈ ਆ, ਗੰਨੇ ਮੈਂ ਹੀ ਹੁੰਦੀ ਪੈਦਾ ਸਾਲੀ ਇਹ। ਆ ਦੇਖ।
ਇਹ ਤਾਂ ਪੱਟ ਦੇਣੀ ਆਪਾਂ। ਇਹਦਾ ਕੋਈ ਚੱਕਰ ਨਹੀਂ।
ਹੋਰ ਕਿਤੇ ਹੈ ਨਹੀਂ।
ਹੈਂ?
ਇੱਥੇ ਹੀ ਹੈ ਨਹੀਂ।
ਇਹ ਪਾਣੀ ਪੂਣੀ ਨਾਲ ਬੀਜ ਬੂਜ ਆ ਜਾਂਦਾ ਮਾੜਾ ਨਾਲ। ਅੱਛਾ, ਮੇਰੀ ਸਲਾਹ ਵੀ ਆਲੂ ਵਾਲੀ ਹੈ ਨਾ। ਪਰ ਆਲੂ ਐ ਵੀ ਆਲੂਆਂ ਦੇ ਬਾਅਦ ਫਿਰ ਕਣਕ ਲੱਗੂਗਾ ਕਿ ਗੰਨੇ ਨਾਲ ਪਊਗਾ?
ਕਣਕ ਵੀ ਲੱਗ ਜੂਗੀ। ਜੇ ਧਾਨ ਵੱਢਦੀ ਸਾਰਾ ਆਲੂ ਲਾ ਦੀ ਸਿੱਧੀ।
ਮੰਨ ਲਾ ਵੀ ਅਕਤੂਬਰ ਚ ਵਾਢੀ ਹੋਈ ਦੀ ਆ ਪਰ।
ਹਾਂ।
ਅਕਤੂਬਰ, ਅਗਸਤ, ਸਤੰਬਰ, ਅਕਤੂਬਰ।
2 ਕੁ ਮਹੀਨੇ ਦੀ ਫਸਲ ਹੁੰਦੀ ਆਲੂਆਂ ਦੀ। ਜੇ ਵੱਢਦੀ ਸਾਰੇ ਲੱਗ ਗਏ, ਲੋਹੜੀ ਸਾਈਂ ਕਣਕ ਬੀਜ ਹੁੰਦੀ ਹੈ।
3 ਮਹੀਨੇ।
ਫਿਰ ਉਹ ਲੋਹੜੀ ਸਾਈਂ ਬੀਜ ਹੁੰਦਾ, ਲੇਟ ਬੀਜ।
ਅੱਛਾ।
ਹਾਂ, ਆਏ ਤਾਂ ਹੁਣ ਸਿਮਰਨ ਨੇ ਲਾਏ ਨਹੀਂ ਆਹ ਆਲੂ ਨੇ, 7-8 ਕਿੱਲੇ ਲਾਏ ਆ ਝੱਲੀਆਂ ਵਾਲੇ ਨੇ।
ਉਹਨੇ ਧਾਨ ਵਾਲੇ ਜੇ ਲਾਏ ਆ ਅਲਟਾ ਅਲਟਾ ਕੇ। ਉਹਨੇ ਪਹਿਲਾਂ ਉਹ ਲਵਾਤਾ ਐਸਐਮਐਸ। ਐਸਐਮਐਸ ਲਵਾ ਕੇ ਉਹਨੇ ਖੇਤੇ ਪਲਟਾ ਤੇ ਸਾਲੇ ਵੱਢ ਕੇ ਤਵੀਆਂ ਨਾਲ, ਉਹਦੇ ਨਾਲ।
ਐਸਐਮਐਸ ਵਾਲੇ ਜਿਹੜੇ ਝੁੰਡੇ ਰਹੇ ਨੇ ਵਿੱਚ ਨਾ ਉਹ
ਥੱਲੇ ਹੀ ਤਾਰ ਤੇ ਉਹਨੇ ਤਾਂ।
ਅੱਛਾ, ਮੈਂ ਜੇ ਆਪਾਂ ਉਹ ਫੇਰ ਦਈਏ ਵਿੱਚ।
ਰੱਖ ਕੇ ਕਿਆ?
ਕਿਆ ਬਣਦਾ, ਉਹ ਆਪਣਾ ਇਕੱਠਾ ਕਰ ਦਿੰਦਾ ਮਲਚਰ।
ਮਲਚਰ, ਆਹੋ।
ਮਲਚਰ ਝੁੰਡੇ ਝੁੰਡੇ ਨੂੰ ਵੱਢ ਦੂਗਾ?
ਕਿਹਨੂੰ? ਉਹ ਤਾਂ ਥੋੜਾ ਚੂਰਾ ਹੀ ਬਣਾਉਂਦਾ। ਉਹਦੇ ਬਾਅਦ ਪਲਟਾਵਾਂ ਮਾਰਦੇ।
ਹਾਂ, ਫੇਰ ਪਲਟਾਵਾਂ ਮਾਰ ਕੇ ਫਾਇਦਾ।
ਫੇਰ ਪਲਟਾਵਾਂ ਮਾਰ ਕੇ ਫੇਰ ਇਹਨੂੰ ਤਿਆਰ ਕਰ ਉੱਪਰ ਆਲੂ ਵਾਲੇ ਨੂੰ, ਐਨ ਵਾਹੀ ਹੋਵੇ ਗੱਡ ਕੇ, ਫੇਰ ਉਹਦੀ ਆਲੂ ਜਿਹੜੀ ਆ ਵਿੱਚ ਪਾਉਣਾ ਮਾਲ। ਠੀਕ ਹੈ ਨਾ?
ਜਾਂ ਆਪਾਂ ਨੇ ਪਲਟਾਵੇਂ ਉਹ ਮਾਰਤੇ।
ਆਹੋ, ਦੂਈ ਮਿੱਟੀ ਥੱਲੇ ਵਾਲੀ, ਝੁੰਡਾ ਥੱਲੇ ਵਾਲੀ ਲੈਣਾ।
ਹਾਂ।
ਝੁੰਡਾ ਕਾ ਟੋਕੇ ਰਹੇ ਨਾ ਫਿਰ ਤਾਂ।
ਝੁੰਡਾ ਚੱਕਰ ਝੁੰਡੇ ਦਾ ਹੀ ਆ, ਤਾਂ ਹੀ ਮੈਂ ਕਹਿੰਦਾ ਵੀ ਮਲਚਰ ਮਾਰੇ, ਬਰੀਕ ਕਰ ਦੇਵੇ ਇਹਨੂੰ।
ਆਹੋ।
ਪਹਿਲਾਂ ਐਸਐਮਐਸ ਲਵਾਇਆ, ਫਿਰ ਮਾਰੇ ਮਲਚਰ।
ਹਾਂ। ਹਾਂ।
ਮੈਨੂੰ ਇਹ ਪਤਾ ਮਲਚਰ ਹੁਣ ਝੁੰਡੇ ਵੱਢ ਦੂਗਾ ਨਹੀਂ, ਇਹ ਨਹੀਂ ਪਤਾ ਮੈਨੂੰ।
ਵੱਢਦਾ, ਹੋਰ ਕਿਆ ਕਰਦਾ?
ਵੱਢ ਦੂਗਾ ਨਾ?
ਉਹ ਤਾਂ ਜਮਾਂ ਹੀ ਸਾਲਾ ਚੂਰਾ ਬਣਾ ਕੇ, ਪ੍ਰੈਸ ਬਣਾ ਲਈ ਉਹਨੇ।
ਚੂਰਾ ਬਣਾ ਕੇ ਧਰਤੀ ਪਰ ਲੇਅਰ ਬਣਾਤੀ।
ਲੇਅਰ ਬਣਾਤੀ।
ਫੇਰ ਮਾਰੇ ਪਲਟਾਵਾਂ।
ਪਲਟਾਵੇਂ ਮਾਰ।
ਪਲਟਾਵਾਂ ਫੇਰ ਉਹ ਹੇਠ ਜਾਣਾ, ਉਹਦਾ ਕੋਈ ਦਿੱਕਤ ਨਹੀਂ। ਜੇ ਬਾਹਾਂ ਮਾਟਾ ਉੱਪਰ ਵੀ ਆ, ਕੋਈ ਸੀਨ ਨਹੀਂ ਉਹਦਾ।
ਹਾਂ।
ਫੇਰ ਆਲੂ ਬੀਜੇ ਰੇਰੂ ਪਾ ਕੇ, ਟਕਾ ਕੇ।
ਠੀਕ ਆ।
ਮੰਨ ਲਾ ਜੇ
ਅਗਲੇ ਧਾਨ ਵਾਲੇ ਚ ਲਾਉਂਦੇ ਨਹੀਂ ਆਲੂ ਯਾਰ।
ਫੇਰ ਆਲੂ ਐ ਵੀ 15 ਤਰੀਕ ਤੱਕ ਆਲੂ ਲੱਗਣੇ
ਫੇਰ ਮੱਕੀ ਲਾ ਦਿੰਦੇ ਉਹ। ਜੇ ਕਣਕ ਨਹੀਂ ਬੀਜਣੀ, ਆਲੂ ਵਾਲੇ ਚ ਮੱਕੀ ਵੀ ਲੱਗਦੀ ਐ। ਗੰਨਾ ਵੀ ਲੱਗ ਜੂਗਾ।
ਗੰਨਾ ਦਾ ਫੇਰ ਚੱਲ, ਉਹਦਾ ਆਪਸ਼ਨ ਹੈਗੀ ਸੀਗੀ ਇੱਕ।
ਹਾਂ।
ਪਰ ਗੰਨਾ ਇਹ ਵੀ ਸਾਲ ਦੀ ਫਸਲ ਆ, ਆਪਾਂ ਅਗਲੇ ਸਾਲ ਫੇਰ ਆਲੂ ਉਧੇੜਨੇ।
ਹੋਰ।
ਤਾਂ ਮੈਂ ਕਹਿੰਦਾ ਵੀ ਆਲੂ ਲਾ ਕੇ
ਆਹ। ਫੇਰ ਦੇਖੇ ਇਹਨੂੰ।
ਫੇਰ ਮੱਕੀ ਲਾ ਦੇਵੇ ਫੇਰ।
ਖੇਤ ਵੀ ਬਦਲੀ ਹੋ ਜਾਂਦਾ ਫੇਰ।
ਖੇਤ ਬਦਲੀ ਹੁੰਦਾ, ਆਲੂ ਵਾਲਾ ਖੇਤ ਤਾਂ ਊਂ ਤਕੜਾ ਰਹਿੰਦਾ ਫੇਰ।
ਹਾਂ। ਹੁਣ ਉਹ ਧਿੰਦੇ ਦੇਖੇ ਨੀ ਕਿਹੇ ਬੂਟੇ ਚੱਲੇ ਆ ਆਲੂ ਵਾਲੇ ਚ।
ਬਹੁਤ। ਫੇਰ ਐਂ ਕਰੇ, ਘੁਮਾਈ ਜਾਵੇ, ਕਿੱਲਾ ਲਾ ਕੇ ਆਲੂਆਂ ਦਾ ਹਾਲਾ, ਗੰਨਾ ਲਾ ਦੇਵੇ ਅਗਲੇ ਸਾਲ।
ਖੇਤ ਬਦਲਦਾ ਹੀ ਅਸਲ ਮਾ ਗੰਨੇ ਯਾਰ, ਆਲੂ ਉਲੂ, ਇਹ ਨਾ, ਇਹ ਚੀਜ਼ਾਂ ਲੱਗਣ ਨਾ ਫੇਰ ਵਿੱਚ, ਫੇਰ ਖੇਤ ਬਦਲ ਜਾਂਦਾ।
ਗੰਨਾ, ਆਲੂ, ਕਣਕ।
ਜੇ ਆਪਾਂ ਦੋਏ ਫਸਲਾਂ ਰੱਖੀਏ, ਧਾਨ ਔਰ ਕਣਕ, ਫੇਰ ਖੇਤ ਨਹੀਂ ਬਦਲਦਾ। ਜਾਂ ਇਹਨੂੰ ਗੰਨਾ ਬਦਲਦਾ।
ਘੁਮਾਈ ਜਾਵੇ ਤਾਂ ਗੰਨਾ, ਆਲੂ, ਗੰਨਾ।
ਹਾਂ।
ਫੇਰ ਗੰਨਾ ਵੱਢ ਕੇ ਗਾਹਾਂ ਨੂੰ ਕਣਕ ਜੀਰੀ ਕਰ ਲਾ।
ਹਾਂ।
ਉਹ। ਹਾਂ। ਫੇਰ ਆਲੂ ਸ਼ੁਰੂ ਕਰ ਦੇ। ਵਾਹ। ਫੇਰ ਖੇਤ ਬਦਲੀ ਹੋਈ ਜਾਣੇ।
ਫੇਰ ਖੇਤ
ਇਹਦਾ ਸੱਕ ਬਣਾ ਲਵੇ, ਜਿੱਕਣਾ 2 ਕਿੱਲੇ ਤੇ ਪਹਿਲਾਂ ਲਾ ਲੇ।
ਅੱਜ ਕਰਤਾ, ਗਾਹਾਂ ਨੂੰ ਪਾਲੇ ਮਾ ਕਰਤਾ, ਇੱਕਣਾ ਇੱਕਣਾ
2 ਕਿੱਲੇ ਮੰਨ ਲਾ ਹੁਣ ਲਾ ਲੇ, 2 ਕਿੱਲੇ ਨੂੰ ਗਾਹਾਂ ਨੂੰ ਉਹ ਲਾ, ਸਾਲ ਦਾ ਗੈਪ ਪੈ ਜਾਣਾ।
ਬਸ।
ਇੱਧਰ ਗੰਨਾ ਪੱਟ ਜਾਣਾ, ਪਿੱਛੇ ਗਾਂ ਚੱਲੀ ਜਾਣਾ।
ਬਸ।
ਖੇਤ ਆਣੇ ਬਦਲ ਹੋਈ ਪਰ ਇਹ ਜ਼ਮੀਨ ਵਧੀਆ ਮੇਰੇ ਹਿਸਾਬ ਨਾਲ, ਕਿਉਂਕਿ ਉਰੇ ਪਾਣੀ ਪੂਣੀ ਖੜਨਾ, ਉੱਥੇ ਪਾਣੀ ਖੜਦਾ ਤਾ।
ਜਾਣਾ। ਇਹ ਲੋਟ ਆਉਂਦਾ ਕੰਮ। ਉੱਥੇ ਤਾਂ ਐਂ ਤਾਂ ਪਾਣੀ ਤਾਂ ਖੜਦਾ ਤਾਂ, ਖੇਤ ਆ ਉਹ ਵੀ ਉੱਚਾ ਤਾ।
ਉੱਥੇ ਪਾਣੀ, ਉਰੇ ਹੁਣ ਪਾਣੀ ਤੈਨੂੰ
ਪਾਣੀ ਇੱਥੇ ਤਾਂ ਰੇਤਲੀ ਐ, ਖਾਂਦੀ ਆ ਪਾਣੀ।
ਇਹ ਖਾਂਦੀ ਵੀ ਹੈ, ਤੈਨੂੰ ਚੀਜ਼ ਦਿਖਾਊਂਗਾ ਉਹ ਸਾਈਡ ਪਰ।
ਹਾਂ।
ਉਹ ਖੇਤ ਨਾਲ ਦੇ ਖੇਤ ਬਹੁਤ ਨੀਵੇਂ ਆ।
ਆਹੋ।
ਉੱਥੇ ਐ ਨਾਲ ਖੇਤ ਨੀਵੇਂ ਨੇ, ਨਾਲ ਦੇ ਖੇਤ ਬਰਾਬਰ ਐ।
ਆਹੋ, ਮੀਂਹ ਦਾ ਪਾਣੀ ਉਧਰ
ਹਾਂ, ਉਧਰ ਜਾਂਦਾ। ਬਾਕੀ ਰੇਤਲੇ ਖੇਤ ਆ, ਉਹ ਪਾਣੀ ਉਹ ਵੀ ਨਹੀਂ ਖੜਨਾ ਹੈਗਾ।
ਪਾਣੀ ਇੱਧਰ ਵੜਦਾ ਹੈ ਨਹੀਂ।
ਤੂੰ ਐ ਦੇਖ ਲੈ, ਐ ਵਾਰ ਆਲੂ ਲਾਏ ਅਸੀਂ, ਮੀਂਹ ਪਿਆ?
ਪਿਆ ਹੀ ਨਹੀਂ।
ਪਿਛਲੀ ਵਾਰ ਮੀਂਹ ਪੈ ਲਏ ਤੇ।
ਹੋਰ?
ਆਲੂ ਦੀ ਇੱਥੇ ਫੇਰ ਫਿਰਤੀ ਤੀ।
ਬਹੁਤ ਖਰਾਬ ਹੋਏ ਜੱਤ ਆਲੂ।
ਪਰ ਇੱਕ ਗੱਲ ਆ ਵੀ 15 ਅਕਤੂਬਰ ਤੱਕ ਆਲੂ ਲਾ ਦੇਵੇ। ਠੀਕ ਹੈ ਨਾ?
ਅਗੇਤਾ, ਅਗੇਤਾ।
ਹਾਂ।
ਫੇਰ ਇਹ ਗੱਲ ਬਣ ਜਾਂਦੀ ਆ ਰੇਟ ਦੀ। ਰੇਟ ਦੀ ਵੀ 50 ਰੁਪਏ ਕਿਲੋ ਦਿੰਦੇ ਤੇ ਹੁਣ, ਹੁਣ ਘਟਣ ਲੱਗਿਆ। ਕੱਲ ਪਹਿਲਾਂ ਦਿੰਦੇ ਤੇ 50 ਰੁਪਏ ਕਿਲੋ, ਕੱਲ ਦਿੰਦੇ ਤੇ 100 ਦੇ 2.5 ਕਿਲੋ।
ਕੱਲ 100 ਦੇ ਨਵੇਂ 2.5 ਕਿਲੋ। ਇਹ ਹੁਣ ਦਿਨ ਬ ਦਿਨ ਡਾਊਨ ਆਈ ਜਾਣਾ, ਹੁਣ ਆਲੂ ਨਵਾਂ ਆਉਣ ਲੱਗ ਗਿਆ, ਨਵਾਂ ਆਲੂ।
ਆਈ ਬਾਈ ਨੇ ਬੀਤੀ ਦੇ ਬਾਈ, ਆ ਪਰਾਲੀ ਪੂਲੀ ਏਦਾਂ ਹੀ ਰੱਖ ਰੱਖੀ ਨੇ। ਆ ਵੀ ਏਦਾਂ ਹੀ, ਆ ਵੀ ਏਦਾਂ ਹੀ ਵੀ ਕੋਈ ਚਾਰਾ ਨਹੀਂ, ਨਾ ਅੱਗ ਲਾ ਸਕਦਾ। ਅੱਗ ਤਾਂ ਦੂਰ ਦੂਰ ਦੀ ਗੱਲ ਆ, ਕੋਈ ਹੋਰ ਤਰੀਕਾ ਹੀ ਨਹੀਂ ਹੈਗਾ। ਨਹੀਂ ਕਣਕ ਲੇਟ ਹੁੰਦੀ ਵਿਚਾਰੇ ਦੀ।
ਹੋਰ।
ਕਿਆ ਕਰੇ ਬੰਦਾ?
ਉਹੀ ਗੱਲ ਹੈ।
ਚਲੋ ਠੀਕ ਹੈ ਬਾਈ।
ਠੀਕ ਹੈ ਜੀ।
ਦਿਓ ਸਾਨੂੰ ਇਜਾਜ਼ਤ, ਬਾਕੀ ਕੋਈ ਗਲਤੀ ਫਲਤੀ ਵਿੱਚ ਬੋਲ ਹੋ ਗਿਆ, ਅਸੀਂ ਐਡੇ ਮਾਹਰ ਤਾਂ ਹੈ ਨਹੀਂ ਯਾਰ।
ਦੇਖੀਏ ਮੋਟਰ ਗੰਨੇ ਨੂੰ। ਹਾਂ, ਨਾ, ਨਾ, ਠੀਕ ਹੈ।
ਠੀਕ ਨਹੀਂ? ਅਸੀਂ ਤਾਂ ਆਪਣੀ ਰਾਏ ਦਿੰਦੇ ਤੁਹਾਨੂੰ, ਤੁਹਾਡੀ ਰਾਏ ਅਸੀਂ ਕਮੈਂਟਾਂ ਮਾ ਦੇਖ ਲੈਣੀ ਆ।
ਹਾਂ।
ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ।